ਜਿਹੜੇ ਤਾਂ ਵੀਰ ਮੁੱਲ ਦਾ ਪਨੀਰ ਖਾਂਦੇ ਆ ਨਾ, ਬਾਜ਼ਾਰੋਂ ਲਿਆ ਕੇ ਪਨੀਰ ਖਾਂਦੇ ਆ, ਉਹ ਆਹ ਦੋ ਕੁ ਗੱਲਾਂ ਜ਼ਰੂਰ ਨੋਟ ਕਰ ਲੈਣ। ਜਿਹੜਾ ਮੁੱਲ ਦਾ ਪਨੀਰ ਦੇ ਵਿੱਚ ਕਿੰਨੀ ਕੁ ਮਿਲਾਵਟ ਆ, ਤੁਸੀਂ ਆਪਦੇ ਦਿਮਾਗ ਨਾਲ ਸੋਚਣੀ ਇਹ ਗੱਲ। ਵੇਚਣ ਵਾਲੇ ਨੇ ਤਾਂ ਵੇਚ ਦੇਣੇ, ਪੈਸੇ ਬਣਾ ਲੈਣੇ, ਪ੍ਰੋਫਿਟ ਕਮਾ ਲੈਣਾ, ਪਰ ਜਿਹਨੇ ਖਾਣਾ ਸੋਚਣਾ ਉਸ ਨੇ ਆ ਵੀ ਸਾਡੀ ਸਿਹਤ ਨਾਲ ਖਿਲਵਾੜ ਹੋ ਰਿਹਾ ਆ। ਕਿਸੇ ਵੀਰ ਨੇ ਵੀਡੀਓ ਬਣਾਈ ਆ, ਸੱਚ ਤੇ ਬੋਲਿਆ ਵਾ, ਹੁਣ ਤੁਸੀਂ ਇਹਨੂੰ ਸ਼ੇਅਰ ਨਹੀਂ ਕਰਨਾ। ਸ਼ੇਅਰ ਕਰੋਗੇ ਤਾਂ ਜਿਹੜੇ ਵੀਰ ਪਨੀਰ ਖਾਂਦੇ ਨਾ ਬਾਜ਼ਾਰੋਂ ਲੈ ਕੇ, ਘਰ ਦਾ ਬਣਾ ਕੇ ਬਿਲਕੁਲ ਨਹੀਂ ਖਾ ਰਹੇ, ਉਹਨਾਂ ਲਈ ਤਾਂ ਖਾਸ ਆ। 200 ਰੁਪਏ ਕਿਲੋ ਪਨੀਰ ਦੇ ਰਿਹਾ ਤੇ ਜਿਹੜਾ ਕਿਲੋ ਪਨੀਰ ਆ 5 ਲੀਟਰ ਦੁੱਧ ਚੋਂ ਨਿਕਲਦਾ। ਪਿੰਡਾਂ ਦੇ ਰੇਟ ਦੇ ਹਿਸਾਬ ਨਾਲ 350 ਦਾ 5 ਲੀਟਰ ਦੁੱਧ ਪੈਂਦਾ ਤੇ 200 ਦਾ ਉਹ ਪਨੀਰ ਵੇਚ ਰਿਹਾ ਵਾ। ਇੱਥੇ ਤਰਕ ਬਣਦੀ ਆ, ਸੋਚਣ ਵਾਲੀ ਗੱਲ ਆ ਬਈ ਉਹ ਕਿੱਦਾਂ 200 ਦਾ ਦੇ ਰਿਹਾ ਵਾ। 5.5 ਲੀਟਰ ਤਾਂ ਉਸ ਨੂੰ ਦੁੱਧ ਪਿਆ ਵਾ, 350 ਤੇ 200 ਦਾ ਪਨੀਰ ਵੇਚ ਰਿਹਾ ਉਹ। ਇਹ ਮਿੱਤਰੋ ਆਪਾਂ ਦਿਮਾਗ ਨਾਲ ਸੋਚਣਾ, ਨਹੀਂ ਤਾਂ ਮੱਝਾਂ ਰੱਖ ਲਓ ਚੁੱਪ ਕਰਕੇ। ਤੁਹਾਡੀਆਂ ਸਿਹਤਾਂ ਨਾਲ ਖਿਲਵਾੜ ਹੋ ਰਿਹਾ, ਆਪਾਂ ਕੰਮ ਤੋਂ ਭੱਜਦੇ ਜਾ ਰਹੇ ਹਾਂ। ਅੱਗੇ ਹਰ ਪਿੰਡ ਵਿੱਚ ਹਰ ਇੱਕ ਘਰ ਦੇ ਮੱਝ ਹੁੰਦੀ ਸੀਗੀ, ਆਪਣਾ ਟਾਈਮ ਪਾਸ ਹੁੰਦਾ ਸੀਗਾ, ਪਨੀਰ ਬਣਦਾ ਸੀ, ਅਸਲ ਪਨੀਰ ਬਣਦਾ ਸੀ, ਅਸਲ ਦੁੱਧ ਮਿਲਦਾ ਸੀ। ਹੁਣ ਆਪਣੇ ਵਿੱਚ ਬਿਮਾਰੀਆਂ ਵੱਧ ਚੁੱਕੀਆਂ ਬਹੁਤ ਜ਼ਿਆਦਾ, ਕਿਉਂਕਿ ਪੈਸੇ ਨਾਲ ਮੋਹ ਪੈ ਗਿਆ, ਪਿਆਰ ਪੈ ਗਿਆ, ਬੈਂਕ ਬੈਲੈਂਸ ਨਾਲ ਪਿਆਰ ਪੈ ਗਿਆ, ਕਮਾਈ ਨਾਲ ਪਿਆਰ ਪੈ ਗਿਆ। ਜੋ ਅਸੀਂ ਖਾ ਪੀ ਰਹੇ ਹਾਂ, ਸਾਡਾ ਕੀ ਨੁਕਸਾਨ ਹੋਣਾ, ਸਾਡੀ ਕਿੰਨੀ ਉਮਰ ਨਿਕਲਣੀ ਆ, ਕਿੰਨੀ ਨਹੀਂ ਉਮਰ ਨਿਕਲਣੀ, ਇਹਦੇ ਬਾਰੇ ਕੋਈ ਨਹੀਂ ਸੋਚ ਰਿਹਾ ਗਾ। ਰੇਹ ਸਪਰੇਅ ਇੰਨਾ ਹੋ ਰਿਹਾ, ਇਹਦੇ ਬਾਰੇ ਕੋਈ ਨਹੀਂ ਸੋਚ ਰਿਹਾ ਗਾ। ਬੈਂਕ ਬੈਲੈਂਸ, ਠੇਕੇ ਵਾਲੇ ਨੂੰ ਠੇਕਾ ਦੇਣਾ, ਇੰਨਾ ਠੇਕਾ ਹੋ ਗਿਆ, ਇੰਨਾ ਠੇਕਾ ਹੋ ਗਿਆ। ਜਿਹੜਾ ਬੰਦਾ ਵਿਹਲਾ ਬੈਠਾ ਠੇਕਾ ਲੈ ਰਿਹਾ, ਖਾ ਰਿਹਾ, ਆਪਾਂ ਖਾ ਰਹੇ ਹਾਂ, ਰੇਹਾਂ ਸਪਰੇਆਂ ਪਾ ਰਹੇ ਹਾਂ, ਆਪਾਂ ਨੂੰ ਇਸ ਗੱਲ ਦਾ ਪਤਾ ਬਾਈ ਅਸੀਂ ਆਪਦੀ ਸਿਹਤ ਨਾਲ ਹੀ ਖਿਲਵਾੜ ਕਰ ਰਹੇ ਹਾਂ। ਬਾਕੀ ਆਹ ਵੀਡੀਓ ਦੇ ਨਾਲ ਜੁੜਿਓ, ਬਾਕੀ ਮੈਸੇਜ ਨੂੰ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਪਿੱਛੇ ਹੀ ਰਹਿ ਜਾਂਦੀਆਂ ਇਹੋ ਜਿਹੀਆਂ ਵੀਡੀਓ ਯਾਰ।
5 ਕਿਲੋ ਦੁੱਧ ਦੇ ਵਿੱਚੋਂ 1 ਕਿਲੋ ਪਨੀਰ ਨਿਕਲਦਾ, ਇੰਨਾ ਤੇ ਪਤਾ ਹੋਊਗਾ। ਭਾਜੀ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ, ਸਮਝਦਾਰ ਹੋ, ਪਨੀਰ ਦਾ ਕੰਮ ਕਰਦੇ ਹੋ, ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਹੈ। 325 ਰੁਪਏ ਕਿਲੋ ਦੁੱਧ ਮਗਰ ਤੁਹਾਡਾ ਕਿਲੋ ਪਨੀਰ ਨਿਕਲਣਾ ਹੈ, ਐਦਾਂ ਹੀ ਹੈ ਕਿ ਗਲਤ ਹੈ?
ਇਹ ਸਪਲਾਈ ਵਾਲਾ ਦੱਸ ਸਕਦਾ।
ਭਾਜੀ, ਮੈਂ ਤੁਹਾਨੂੰ ਪੁੱਛਦਾ ਪਿਆ, ਤੁਸੀਂ ਕਹਿੰਦੇ ਹੋ ਮੈਂ 65 ਰੁਪਏ ਕਿਲੋ ਦੁੱਧ ਲਿਆ, 65 5 325, ਸਿੰਪਲ ਜਿਹਾ ਫੰਡਾ ਹੈ। 325 ਰੁਪਏ ਕਿਲੋ ਪਨੀਰ ਘਰੇ ਪੈਂਦਾ ਪਿਆ ਹੈ, ਫਿਰ ਤੁਸੀਂ ਪਨੀਰ ਬਣਾਉਣਾ ਹੈ, ਉਹਦੇ ਉੱਤੇ 20 ਰੁਪਏ ਕਿਲੋ ਖਰਚਾ ਪੈਣਾ ਹੈ।
ਜਿਹੜਾ ਸਪਲਾਈ ਕਰਦਾ ਉਹ ਵੀ ਮਾਰਜਨ ਰੱਖ ਕੇ।
ਭਾਜੀ, ਮੈਂ ਮੰਨ ਲਿਆ, ਤੁਹਾਨੂੰ ਕਹਿਣਾ ਪਿਆ, ਪਰ ਤੁਸੀਂ ਕਹਿੰਦੇ ਪਏ ਹੋ ਚੀਜ਼ ਸਹੀ ਵੇਚਦੇ ਆ, ਇਹ ਪਨੀਰ ਠੀਕ ਹੈ, ਜਨਤਾ ਖਾਂਦੀ ਪਈ ਹੈ। ਤੁਸੀਂ ਆਪਣੇ ਆਪ ਨੂੰ ਇੱਕ ਭਾਜੀ, ਇੱਕ ਮੈਂ ਗੱਲ ਤਾਂ ਸੁਣ ਲਓ।
ਕਦੀ ਕੋਈ ਸ਼ਿਕਾਇਤ ਨਹੀਂ।
ਤੁਸੀਂ ਆਪਣੇ ਆਪ ਨੂੰ ਇੱਕ ਸਵਾਲ ਤਾਂ ਕਰ ਸਕਦੇ ਹੋ ਕਿ ਭਾਈ ਤੂੰ ਮੈਨੂੰ 180 ਰੁਪਏ ਕਿਲੋ ਪਨੀਰ ਦੇ ਕੇ ਜਾ ਰਿਹਾ ਹੈ, 325 ਰੁਪਏ ਕਿਲੋ ਮੈਂ ਘਰੇ ਦੁੱਧ ਲੈਣਾ 5 ਕਿਲੋ, ਮੈਨੂੰ ਕਿਲੋ ਪਨੀਰ ਪੈ ਗਿਆ ਘਰੇ 325 ਰੁਪਏ ਕਿਲੋ। ਯਾਰ ਤੂੰ ਇਹੋ ਜਿਹਾ 180 ਰੁਪਏ ਜਾਂ 190 ਮੈਨੂੰ ਕੀ ਦੇ ਕੇ ਜਾ ਰਿਹਾ ਹੈ? ਕੀ ਇਹ ਚੀਜ਼ ਮੈਂ ਚੰਗੀ ਵੇਚ ਰਿਹਾ? ਕੀ ਕੱਲ੍ਹ ਨੂੰ ਮੈਂ ਫਸੂੰਗਾ ਤਾਂ ਨਹੀਂ? ਕੀ ਕੱਲ੍ਹ ਨੂੰ ਮੇਰੇ ਨਾਲ ਮਾੜਾ ਤਾਂ ਨਹੀਂ ਹੋਊਗਾ?
ਉਹਨਾਂ ਨੇ ਤਾਂ ਸਾਨੂੰ ਇਹੀ ਕਿਹਾ ਵੀ 4.5।
ਭਾਜੀ, ਮੈਂ ਤੁਹਾਨੂੰ ਕੀ ਕਹਿ ਰਿਹਾ, ਤੁਸੀਂ ਆਪਣੇ ਦਿਮਾਗ ਨਾਲ ਕੀ ਕਹਿੰਦੇ ਹੋ? ਤੁਹਾਨੂੰ ਕਿਹਾ ਜਾ ਰਿਹਾ ਹੈ, ਮੈਨੂੰ ਕਿਹਾ ਜਾ ਰਿਹਾ ਮੇਰੀ ਇਹ ਚੀਜ਼ ਚੰਗੀ ਹੈ, ਮੈਂ ਤਾਂ ਯਾਰ ਸੋਚ ਕੇ ਵੇਚਣੀ ਹੈ ਨਾ। ਤੁਹਾਨੂੰ ਹੁਣ ਤੁਹਾਡੇ ਸਵਾਲ ਦਾ ਅਗਰ ਜਵਾਬ ਮਿਲ ਗਿਆ ਹੋਵੇ, ਕੀ ਤੁਹਾਨੂੰ ਲੱਗਦਾ ਕਿ ਇਹ ਪਨੀਰ ਸਹੀ ਹੋਊਗਾ? ਗੱਲ ਖਤਮ। ਤੁਹਾਨੂੰ ਸਵਾਲ ਕਰਦਾ, ਇੱਕ ਛੋਟੀ ਜਿਹੀ ਬੇਨਤੀ ਹੈ, ਸਵਾਲ ਜਵਾਬ ਦਿਓ, ਖੁੱਲ੍ਹ ਕੇ ਦਿਓ। ਤੁਹਾਡੇ ਵੀ ਬੱਚੇ ਹੈ, ਸਾਰਿਆਂ ਦੇ ਬੱਚੇ ਸਾਂਝੇ ਹੁੰਦੇ ਆ।